ਪਹਿਲਾਂ ਸੁਣਿਆ ਕਿ ਗੁਰਦੁਆਰੇ ਦੇ ਲਾਗੇ ਕਿਤੇ ਰੁਕੇ ਆ ਇਹ ਨਾ, ਉੱਥੇ ਪੰਦਰਾਂ ਵੀਹ ਦਿਨ ਰਹੇ, ਉੱਥੋਂ ਉਹਨਾਂ ਨੇ ਘੱਲਤਾ ਤੇ ਕੱਲ ਦੇ ਇੱਥੇ ਆ ਗਏ ਆ।
ਅੱਛਾ ਜੀ। ਮਾਤਾ ਇੱਕ ਮਿੰਟ ਛੱਡੀ, ਹੱਥ ਛੱਡੀ ਮੇਰੀ ਮਾਂ।
ਇਹ ਕੁਛ ਨਹੀਂ ਲਿਖਿਆ, ਇਦਾਂ ਦਾ ਕੁਝ ਵੀ ਨਹੀਂ ਆ।
ਹੂੰ ਭੈਣੇ ਉਹ ਤਾਂ ਜ਼ਿਆਦਾ ਦਿਨ ਨਹੀਂ ਹੋਇਆ ਇਹਨੂੰ ਇਹਨੂੰ ਮਾਤਾ ਨੂੰ। ਮਾਤਾ ਤੇਰੇ ਪੇਕੇ ਕਿਹੜੀ ਜਗ੍ਹਾ ਵਾ?
ਮੇਰੇ ਪੇਕੇ ਇੱਧਰ ਆ।
ਤੇ ਮੁੰਡਾ ਕੀ ਕੰਮ ਕਰਦਾ ਤੁਹਾਡਾ?
ਮੁੰਡਾ ਮਿਸਤਰੀਆਂ ਮਗਰ ਜਾਂਦਾ ਸੀ।
ਮਿਸਤਰੀਆਂ ਦੇ ਨਾਲ ਜਾਂਦਾ ਸੀ। ਮਾਤਾ ਨੂੰ ਮੈਂ ਵੀਰ ਨੂੰ ਕਹਿੰਦਾ ਕਰੀ ਚੰਗੀ ਤਰ੍ਹਾਂ ਲਾਗੋਂ ਦਿਖਾ ਦੇ, ਕਰੀ ਦਿਖਾ ਦੇ ਲਾਗੋਂ। ਤੇ ਭੈਣੇ ਪ੍ਰਸ਼ਾਦਾ ਪਾਣੀ ਫਿਰ ਕਿੱਥੋਂ ਛਕਿਆ ਮਾਤਾ ਨੇ?
ਛਕਾਇਆ ਸੀ ਮੈਂ, ਹੁਣੇ ਛਕਾ ਕੇ ਗਈ।
ਅੱਛਾ, ਤੁਸੀਂ ਛਕਾ ਗਿਆ। ਅੱਛਾ।
ਆ ਗਈ ਮੈਂ ਹੁਣ ਵੀ ਕਿਹਾ, ਮੈਂ ਕਿਹਾ ਗਰਮ ਪਾਣੀ ਦਾ ਨਵਾ ਦੇ, ਕਹਿੰਦੇ ਨਹੀਂ ਮੈਂ ਨਹੀਂ ਨਹਾਉਣਾ। ਮੈਂ ਕਿਹਾ ਤੁਹਾਡੇ ਕੱਪੜੇ ਚੇਂਜ ਕਰ ਦਿੰਦੀ, ਕਹਿੰਦੇ ਨਹੀਂ।
ਅੱਛਾ ਮਾਤਾ ਤੇ ਤੋ ਨਾ ਖੋਲ ਆ ਲੈ, ਫੜ ਲਾ ਫੜ ਲਾ ਆ ਲੈ ਫੜ ਲਾ, ਇਹ ਚ ਪਾ, ਇਹ ਚ ਪਾ, ਬੈਗ ਚ ਪਾ।
ਨਾ ਇਹਦੇ ਵਿੱਚ ਵੇਖ ਲੈ।
ਕਿਹੜਾ ਕੱਚ ਚ? ਆਹ ਵਾਲਾ ਇਹ ਭੈਣੇ ਮੈਂ ਫਰੋਲਿਆ ਏ ਮੈਂ।
ਪੈਸੇ ਹਰ ਕਾਪੀ ਆ।
ਅੱਛਾ।
ਅੱਗੇ ਦੋ ਦੋ ਲਿਫਾਫੇ ਪੈਸੇ ਤੇ ਮੇਰੇ ਮੇਰੇ ਦੋ ਲਿਫਾਫੇ
ਨਹੀਂ ਮਾਤਾ ਤੂੰ ਮੇਰੀ ਮਾਂ- ਮੈਂ ਤੈਨੂੰ ਹੁਣੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਹੁਣੇ ਪੈਸਿਆਂ ਵਾਲਾ ਲਿਫਾਫਾ ਤੁਹਾਨੂੰ ਫੜਾਇਆ ਨਹੀਂ? ਇੱਥੇ ਕੋਈ ਪਰਸ ਆਇਆ ਵਾ ਹੈ ਕਿੱਥੇ ਭੈਣੇ, ਕਿੱਥੇ ਰੱਖਿਆ?
ਨਹੀਂ, ਮੇਰੇ ਕੋਲ ਨਹੀਂ ਹੋਣਾ ਕੋਈ।
ਇੱਥੇ।
ਜਾ ਭਰਾ ਜਾ, ਤੁਸੀਂ ਤੇ ਡਾਇਆ ਜੇ ਇੱਥੇ ਦਾ ਕੁੱਟਣ।
ਆਪ ਕੱਢਣੀ ਨੂੰ ਆਪ।
ਨਹੀਂ ਕੁੱਟਦੇ ਦੇ ਦੇ, ਫੇਰ ਤੈਨੂੰ ਦੇ ਦੇਣਗੇ।
ਹਾਂ, ਨਹੀਂ ਫਿਰ ਜਾ, ਮੈਂ ਚੋਰ ਨਹੀਂ। ਕਾਪੀ ਮੇਰੇ ਕੋਲ, ਮੈਂ ਨਹੀਂ ਦੇਣੀ।
ਦਿਖਾ ਮੇਰੀ ਮਾਂ।
ਮੇਰੇ ਬੈਂਕ ਦੀ ਕਾਪੀ ਆ।
ਉਹ ਵੇਖਿਆ ਉਹਦੇ ਵਿੱਚ ਹੈਗਾ ਉਹ ਪਰਸ ਚ ਆ
ਹੂੰ।
ਬੈਂਕ ਦੀ ਕਾਪੀ ਦੇ ਦਿਓ।
ਕੁਛ ਨਾ ਕੁਛ।
ਹਾਂਜੀ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਜੀ? ਹੋਰ ਠੀਕ ਠਾਕ ਪੁੱਤ? ਵਾਹਿਗੁਰੂ ਸਾਹਿਬ ਹੈ ਮਾਤਾ। ਹੋਰ ਮਾਤਾ ਜੀ ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਸਾਰੇ ਮਾਤਾ ਨੂੰ।
ਪਹਿਲਾਂ ਵੀਰ ਜੀ ਫੁਲਕਾ ਛਕੋ ਤੁਸੀਂ, ਆਓ।
ਨਹੀਂ ਪਹਿਲਾਂ ਨਾ ਮਾਤਾ ਦਾ ਵੇਖ ਲਈਏ। ਇਹ ਕਦੋਂ ਤੋਂ ਆਏ ਭੈਣੇ ਇੱਥੇ?
ਇਹ ਕੱਲ ਦੁਪਹਿਰ ਦੇ ਆਏ ਜੇ ਇੱਕ ਵਜੇ ਦੇ।
ਕੱਲ ਦੁਪਹਿਰ ਦੇ।
ਹਾਂਜੀ।
ਕੁਝ ਦੱਸ ਦੇ ਆਪਣੇ ਬਾਰੇ।
ਗੱਲਾਂ ਤਾਂ ਕਰਦੇ ਪਰ ਕੁਝ ਸਮਝ ਨਹੀਂ ਆਉਂਦੀ। ਬੇਟਾ ਕਹਿੰਦੇ ਮੇਰਾ ਗੋਪੀ ਬੇਟਾ ਆ, ਮੈਂ ਉਹਦੇ ਕੋਲੇ ਜਾਣਾ ਆ, ਏਦਾਂ ਵਾ ਜਿੱਦਾਂ।
ਕੋਈ ਇਹਨਾਂ ਨੇ ਚੈੱਕ ਚੁੱਕ ਕੀਤਾ, ਇਹਨਾਂ ਕੋਲੋਂ ਕੁਝ ਨਿਕਲਿਆ ਕੋਈ ਆਧਾਰ ਕਾਰਡ ਕੁਝ?
ਵੀਰ ਜੀ ਅਸੀਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ, ਫੁਲਕਾ ਛਕਾਇਆ ਜ਼ਰੂਰ।
ਆ ਸਾਰਾ ਇਹਨਾਂ ਦਾ ਹੀ ਮਟੀਰੀਅਲ ਜਿਹੜਾ ਲਈ ਫਿਰਦੇ ਆ।
ਹਾਂਜੀ।
ਮਾਤਾ ਜੀ ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਬੀਬੀ ਰਾਜ ਕੌਰ।
ਬੀਬੀ ਰਾਜ ਕੌਰ। ਕਿਹੜਾ ਪਿੰਡ ਆ?
ਪਿੰਡ ਇੱਧਰ ਕੋਟਲੇ ਵਾਲੇ ਫ- ਅਹ ਫਤਿਹਗੜ੍ਹ ਵੱਲ।
ਫਤਿਹਗੜ੍ਹ ਵੱਲੇ ਕਿਹੜਾ ਪਿੰਡ ਆ?
ਅਹ ਕੀ ਉਹ ਮੈਨੂੰ ਨਾਂ ਨਹੀਂ ਆਉਂਦਾ। ਰਮਾਣੇ ਲਾਗੇ ਸਾਡਾ ਪਿੰਡ ਆ।
ਰਮਾਣੇ ਲਾਗੇ। ਮਾਤਾ ਕਿਹੜਾ ਪਿੰਡ? ਪਿੰਡ ਤੇ ਦੱਸੋ ਮੈਨੂੰ।
ਪਿੰਡ ਉਹ ਕੀ ਜਗਿਆਣੀ ਘਰੇ ਆਂਡੇ ਹੀ ਉਹ।
ਜਗਿਆਣੀ
ਹੂੰ।
ਰਮਾਣੇ ਲਾਗੇ।
ਹੂੰ, ਤੇ ਮੈਂ ਬਹੁਤਾ ਪੁੱਤ ਰਮਾਣੀ ਰਹਿੰਦੀ ਪਿੰਡ।
ਅੱਛਾ, ਰਮਾਣੀ ਲੈਂਦੇ ਆ।
ਹਾਂ।
ਮੈਨੂੰ ਦੱਸ ਦੇ ਭੈਣ ਮਾਤਾ ਆਪਣਾ ਨਾਂ ਪਿੰਡ।
ਦੱਸਦੇ ਮੈਂ ਵੀਰ ਜੀ, ਮੈਨੂੰ ਜ਼ਿਆਦਾ ਇੱਧਰ ਦੇ ਪਿੰਡਾਂ ਦਾ ਪਤਾ ਨਹੀਂ, ਅਸੀਂ ਯੂਪੀ ਤੋਂ ਹੁਣੇ ਆਏ ਆ।
ਹਾਂ।
ਬਾਕੀ ਮੈਂ ਇਹਨਾਂ ਨੂੰ ਪੁੱਛਦੀ, ਕਹਿੰਦੇ ਕਦੀ ਕਹਿੰਦੇ ਕਿੱਥੋਂ ਆਏ, ਕਦੀ ਕਿੱਥੋਂ।
ਅੱਛਾ, ਕਿਹਦੇ ਲਾਗੇ ਦੱਸਿਆ ਸੀ ਰਮਾਣਾ ਪਿੰਡ ਆ?
ਕੋਟਲੇ ਵੱਲ ਆ।
ਕੋਟਲਾ। ਇਹ ਕਿੱਥੇ ਕੁ ਪੈਂਦਾ ਕੋਟਲਾ ਕਾ?
ਬਹੁਤ ਸਾਰੇ ਨਾਂ ਲੈਂਦੇ ਨੇ ਵਾਰ ਵਾਰ, ਹਰ ਵੇਲੇ ਬਦਲਦੇ।
ਅੱਛਾ, ਕੋਟਲੇ ਲਾਗੇ ਆ। ਤੇ ਤੁਹਾਡੇ ਅਹ, ਜਿਹੜਾ ਘਰ ਵਾਲੇ ਦਾ ਕੀ ਨਾਮ ਆ ਤਾ?
ਘਰ ਵਾਲਾ ਪੂਰਾ ਹੋ ਗਿਆ ਹੁਣ, ਘਰ ਵਾਲੇ ਦਾ ਨਾਂ ਕੀ ਕਰਨਾ।
ਨਹੀਂ ਫੇਰ ਵੀ ਦੱਸੋ ਨਾ, ਪ- ਪਤਾ ਤਾਂ ਲੱਗੂਗਾ। ਮੁੰਡਿਆਂ ਦੇ ਨਾਂ ਹੀ ਦੱਸ ਦੇ ਚੱਲ।
ਮੁੰਡੇ ਦਾ ਨਾਂ ਗੋਪੀ ਸਿੰਘ।
ਗੋਪੀ ਸਿੰਘ ਆ। ਤੇ ਕਿੰਨੇ ਬੱਚੇ ਤੁਹਾਡੇ, ਮੁੰਡੇ ਕਿੰਨੇ ਆ?
ਮੇਰਾ ਕਾਕਾ ਗੁਜ਼ਰ ਗਿਆ ਸੀ ਤੇ ਇੱਕ ਬਚਿਆ ਸੀ।
ਅੱਛਾ, ਤੇ ਜਿਹੜਾ ਗੁਜ਼ਰ ਗਿਆ ਉਹਦਾ ਕੀ ਨਾਂ ਸੀ?
ਉਹਦਾ ਨਾਂ ਨਿਸ਼ਾਨ।
ਨਿਸ਼ਾਨ।
ਅੱਛਾ, ਰਮਾਣਾ ਪਿੰਡ ਆ ਕੋਟਲੀ ਲਾਗੇ।
ਹੂੰ।
ਜ਼ਿਲ੍ਹਾ ਕਿਹੜਾ ਆਂਦਾ ਮਾਤਾ ਜੀ?
ਕਿਹੜਾ ਜ਼ਿਲ੍ਹਾ ਅੰਮ੍ਰਿਤਸਰ ਹੀ ਹੋਊ ਕਿ।
ਅੱਛਾ, ਅੰਮ੍ਰਿਤਸਰ ਹੀ ਜ਼ਿਲ੍ਹਾ। ਤੇ ਇੱਥੇ ਕਿੱਦਾਂ ਆਏ ਜੇ?
ਇੱਥੇ ਪਾਣੀ ਆ ਗਿਆ ਸੀ ਤਾਂ ਆਈ ਹਾਂ ਨਾਲ ਮੈਨੂੰ।
ਅੱਛਾ, ਪਾਣੀ ਆ ਗਿਆ ਸੀ। ਅੱਛਾ, ਪਾਣੀ ਤੇ ਭੈਣੇ ਉਧਰ ਰਮਦਾਸ ਸਾਈਡ ਹੀ ਆਇਆ।
ਹੂੰ। ਬਹੁਤ ਪਾਣੀ ਆਇਆ ਸਾਡੇ ਪਿੰਡ।
ਰਮਾਣਾ ਪਿੰਡ, ਇੱਕ ਮਿੰਟ।
ਸਾਡੇ ਪਿੰਡ ਬਹੁਤ ਪਾਣੀ ਆਇਆ ਉੱਥੇ।
ਰਮਾਣਾ ਪਿੰਡ।
ਕੋਈ ਸ਼ੱਕ ਵਾਲੀ ਤੇ ਮੇਰੇ ਨਾਲ ਗੱਲ ਚੱਲ ਜਿਓ ਉੱਥੇ ਡੇਰੇ ਤੇ।
ਨਹੀਂ ਨਹੀਂ ਮਾਤਾ, ਸ਼ੱਕ ਵਾਲੀ ਕਿਹੜੀ ਗੱਲ ਆ?
ਨਹੀਂ, ਡੇਰੇ ਤੇ ਕੋਈ ਚੱਲ ਜਾ ਵੀ ਬੀਬੀ ਕਿਤੇ ਉਹੋ ਜਿਹੀ ਆ। ਮੈਂ ਤਾਂ ਉੱਥੇ ਝਾੜੂ ਮਾਰਦੀ ਰਹੀ, ਮਾਂਜੇ ਮਾਰਦੀ ਰਹੀ ਆ। ਨਾ ਪਾਣੀ ਆਉਂਦਾ ਤੇ ਮੈਂ ਕਰਨ ਆਉਣਾ ਸੀ ਇੱਥੇ। ਚੰਗਾ।
ਕੋਈ ਗੱਲ ਨਹੀਂ। ਨਹੀਂ ਮਾਤਾ, ਨਹੀਂ ਪਾਉਂਦੇ।
ਨਹੀਂ ਪੁੱਤ, ਅਗਲਿਆਂ ਕਹਿਣਾ ਵਾ ਉੱਥੇ ਪਤਾ ਨਹੀਂ ਕੀ ਬੀਬੀ ਕਰ ਰਹੀ ਹੈ।
ਰਮਾਣੇ ਦਾ ਭੈਣੇ ਨੰਬਰ ਤੇ ਮੇਰੇ ਤੋਂ ਹੈਗਾ, ਪਰ ਬੰਦ ਹੋਣ ਡਿਆ ਨੰਬਰ।
ਨਹੀਂ ਵੀਰ ਜੀ, ਇਹ ਪਹਿਲਾਂ ਦਸ ਪੰਦਰਾਂ ਦਿਨ ਪਹਿਲਾਂ ਸੁਣਿਆ ਕਿ ਗੁਰਦੁਆਰੇ ਦੇ ਲਾਗੇ ਕਿਤੇ ਰੁਕੇ ਆ ਇਹ ਨਾ,
ਆਹ।
ਅੱਛਾ ਜੀ।
ਉੱਥੇ ਪੰਦਰਾਂ ਵੀਹ ਦਿਨ ਰਹੇ, ਉੱਥੋਂ ਉਹਨਾਂ ਨੇ ਘੱਲਤਾ ਤੇ ਕੱਲ ਦੇ ਇੱਥੇ ਆ ਗਏ ਆ। ਕੋਈ ਆਟੋ ਵਾਲਾ ਛੱਡ ਕੇ ਗਿਆ ਜੀ।
ਕਿ ਛੱਡ ਛੁੱਟ ਗਿਆ ਹੋਊ ਇਹਨਾਂ ਨੂੰ।
ਹਾਂਜੀ।
ਮਾਤਾ, ਕੋਈ ਬਾਂਹ ਬੂਹ ਵੇਖਿਓ ਇਹਨਾਂ ਦੇ ਪਰ ਕੋਈ ਨੰਬਰ ਨੰਬਰ ਕੀ ਲਿਖਿਆ ਹੁੰਦਾ ਵਾ। ਮਾਤਾ, ਇੱਕ ਮਿੰਟ ਛੱਡੀ, ਹੱਥ ਛੱਡੀ ਮੇਰੀ ਮਾਂ।
ਨਹੀਂ, ਕੁਛ ਨਹੀਂ ਲਿਖਿਆ ਏਦਾਂ ਦਾ, ਕੁਝ ਵੀ ਨਹੀਂ ਹੈ।
ਹੂੰ। ਭੈਣੇ, ਉਹ ਤਾਂ ਜ਼ਿਆਦਾ ਦਿਨ ਨਹੀਂ ਹੋਏ ਆਈ ਨੂੰ ਇਹਨੂੰ ਮਾਤਾ ਨੂੰ, ਜ਼ਿਆਦਾ ਦਿਨ ਨਹੀਂ ਹੋਏ ਆਈ ਨੂੰ।
ਹਾਂ, ਥੋੜੇ ਦਿਨ।
ਹਾਂ, ਕੋਈ ਦੋ ਚਾਰ ਦਿਨ ਹੀ ਹੋਏ ਆਈ ਨੂੰ। ਮਾਤਾ, ਦੂਜਾ ਹੱਥ ਦਿਖਾਇਓ।
ਨਹੀਂ ਪੁੱਤ, ਵੇਖ ਲਾ।
ਵੇਖ ਲਓ ਕਿੰਨੇ ਵਧੀਆ ਬੋਲਣ ਦੀ।
ਹਾਂ।
ਹੂੰ। ਰਮਾਣਾ ਪਿੰਡ ਵਾ, ਕੋਟੀ ਲੱਗੇ। ਮੈਂ ਨੈਟ ਤੇ ਸਰਚ ਮਾਰਦਾ ਨੰਬਰ, ਪਿੰਡ ਨੰਬਰ ਨਿਕਲ ਆਉਣਾ। ਇੱਕ ਨੰਬਰ ਹੈਗਾ ਸੀ ਮੇਰੇ ਤੋਂ ਰਮਾਣੇ ਦਾ ਤੇ ਉਹ ਪਰ ਬੰਦ ਹੋਣ ਡਿਆ। ਇਹ ਭੈਣੇ, ਇਹ ਕਿਹੜਾ ਏਰੀਆ ਏ?
ਇਹ ਸਾਡਾ ਛੇਹਰਟਾ।
ਛੇਹਰਟਾ ਏਰੀਆ ਆਂਦਾ ਹੈ ਨਾ, ਬਾਬਾ ਦੀਪ ਸਿੰਘ ਕਲੋਨੀ। ਚਲੋ ਧੰਨਵਾਦ ਤੁਹਾਡਾ। ਮਾਵਾਂ ਦਾ ਵੀ ਅੱਜ ਕੱਲ ਕੌਣ ਕਿਹਦਾ ਧਿਆਨ ਰੱਖਦਾ ਮਾਤਾ।
ਰਾਤ ਵਿਚਾਰੀ ਏਦਾਂ ਹੀ ਪਈ ਰਹੀ ਆਂਦੇ।
ਅੱਛਾ।
ਅਸੀਂ ਤੇ ਰਾਤੀ ਵੀ ਟੈਨਸ਼ਨ ਚ ਰਹੇ ਵੀ ਵਿਚਾਰੀ ਇਕੱਲੀ ਬਾਹਰ ਪਈ ਆ, ਕੋਈ ਚੀਜ਼ ਨਾ ਚੜਾ ਦੇਣ ਉੱਤੇ ਕੋਈ।
ਸਾਨੂੰ ਇਹੀ
ਵਾਹਿਗੁਰੂ।
ਕਿਉਂ ਮੋੜ ਆ ਨਾ।
ਸੀਗਾ ਕਿ ਜਿਵੇਂ ਇੱਧਰੋਂ ਕੋਈ ਟਰਨ ਕਰਦਾ ਹੈ ਨਾ, ਵੀ ਕੋਈ ਵੀ ਗੱਡੀ ਵਗੈਰਾ ਚੜਾ ਦੇ, ਫਿਰ ਔਖਾ ਹੋ ਜਾਂਦਾ ਜੀ। ਮੈਂ ਤਾਂ ਹੀ ਤੁਹਾਡਾ ਨੰਬਰ ਕੱਢ ਕੇ ਤੁਹਾਨੂੰ
ਅੱਛਾ, ਕੱਲ ਇੱਕ ਤੁਹਾਡੇ ਲਾਗੋਂ ਲੈ ਗਿਆ ਮਾਂ ਸੁਲਤਾਨਵਿੰਡ ਰੋਡ ਤੋਂ, ਉਹਦਾ ਘਰ ਲੱਭ ਗਿਆ ਤੇ ਉਹਦਾ ਕੋਕਾ ਪਾਇਆ ਸੀ ਵਿਚਾਰੀ ਨੇ ਕਿਤੇ, ਉਹ ਰਾਹ 'ਚ ਕਿਸੇ ਨੇ ਲਾ ਲੂ ਲਿਆ।
ਠੀਕ। ਹਾਂਜੀ। ਅੱਛਾ, ਨਹੀਂ, ਇਸ ਤੋਂ ਕੋਈ ਸਮਾਨ ਛੇੜਿਆ ਹੀ ਨਹੀਂ ਨਾ ਦਾ।
ਨਹੀਂ, ਵੈ ਤੁਹਾਡੀ ਗੱਲ ਨਹੀਂ ਮੈਂ ਕਰਦਾ, ਅ, ਦੁਨੀਆ ਇਦਾਂ ਦੀ ਵੀ ਹੈਗੀ ਆ।
ਬੇਟੀ ਉਹਦਾ ਡੇਢ ਸਾਲ ਹੋ ਗਿਆ ਮਰ ਗਿਆ।
ਇਹ ਬਾਬਾ ਬਕਾਲੇ ਲਾਗੇ ਤੇ ਨਹੀਂ ਪਿੰਡ? ਇਹ ਰਮਾਣਾ ਚੱਕ ਵਾ ਕਿ ਕੱਲਾ ਰਮਾਣਾ ਵਾ?
ਰਮਾਣਾ ਚੱਕ ਵਾ।
ਰਮਾਣਾ ਚੱਕ ਵਾ, ਓਕੇ। ਤੁਹਾਡੇ ਪਿੰਡ ਦੇ ਲਾਗੇ ਕਿਹੜਾ ਪਿੰਡ ਦੱਸਿਆ ਸੀਗਾ?
ਪਿੰਡ ਲਾਗੇ ਟਰਪਈ ਵੀ ਆ ਬੜੇ ਬੜੇ ਪਿੰਡ ਬੋੜੇਵਾਲ ਵੀ।
ਟਰਪਈ ਵੀ, ਠੀਕ ਆ। ਬੋੜੇਵਾਲ ਵੀ। ਇਹ ਮੈਂ ਮੈਂ ਇੱਥੇ ਲਾਗੇ ਪਿੰਡ ਆ ਸਾਰੇ।
ਹੂੰ।
ਨਾਲ ਹੀ ਆ ਵੀਰ।
ਹੋਰ ਵੀਰੇ ਠੀਕ ਠਾਕ ਵੀਰ ਜੀ? ਹੋਰ ਸੁਣਾਓ ਵੀਰੇ, ਠੀਕ ਠਾਕ ਜੀ? ਮਾਤਾ, ਤੇਰੇ ਪੇਕੇ ਕਿਹੜੀ ਜਗ੍ਹਾ ਵਾ?
ਮੇਰੇ ਪੇਕੇ ਇੱਧਰ ਆ, ਗੁਰੂ ਕੀ ਵਡਾਲੀ, ਉਹ ਵਿਚਾਰੇ ਮਰ ਮੁਰ ਗਏ ਵਿਚਾਰੇ।
ਗੁਰੂ ਕੀ ਵਡਾਲੀ ਤੇ ਲੱਗ ਗਈ ਹੈ ਸਗੋਂ।
ਕਈਆਂ ਤੇ ਮੈਂ ਆਪਣੇ ਪੈਸੇ ਮੈਂ ਆਪਣੇ
ਆ ਸੰਗਤ ਜੀ, ਮਾਤਾ ਜੀ ਆਪਣਾ ਪਿੰਡ ਰਮਾਣਾ ਚੱਕ ਦੱਸਦੇ ਆ, ਮਜੀਠੇ ਹਲਕੇ ਦੇ ਵਿੱਚ ਪਿੰਡ ਵਾ।
ਗੇਟ ਤੋਂ ਮੈਨੂੰ ਲੈਣ ਆਏ ਜੇ।
ਅਸੀਂ ਕਾਫੀ ਟਰਾਈ ਕਰ ਰਹੇ ਹਾਂ ਕਿ ਅ, ਮਾਤਾ ਦਾ ਨੰਬਰ, ਪਿੰਡ ਦਾ ਨੰਬਰ ਜਾਂ ਸਰਪੰਚ ਦਾ ਨੰਬਰ ਜਾਂ ਮਾਤਾ ਦੇ ਪਰਿਵਾਰ ਦਾ ਨੰਬਰ ਮਿਲ ਜੇ, ਪਰ ਨੈਟ ਤੇ ਸ਼ਾਇਦ ਪਤਾ ਨਹੀਂ ਅਪਡੇਟ ਨਹੀਂ ਹੈਗਾ ਜਾਂ ਸ- ਮੈਨੂੰ ਨਹੀਂ ਲੱਭ ਰਿਹਾ।
ਮੇਰਾ ਨਹੀਂ ਪਰਿਵਾਰ ਕੋਈ। ਮੇਰਾ ਪਰਿਵਾਰ ਕਿੱਥੋਂ ਆਇਆ?
ਸੋ ਇਸ ਮਾਤਾ ਨੂੰ ਮੈਂ ਵੀਰ ਨੂੰ ਕਹਿੰਦਾ ਕਿ ਚੰਗੀ ਤਰ੍ਹਾਂ ਲਾਗੋਂ ਦਿਖਾ ਦੇ, ਕਰੀ ਦਿਖਾ ਦੇ ਲਾਗੋਂ। ਠੀਕ ਹੈ ਜੀ। ਸੋ ਕੋਈ ਵੀਰ ਭਰਾ ਇਸ ਮਾਤਾ ਨੂੰ ਜੇ ਜਾਣਦਾ ਹੋਵੇ, ਸਾਡਾ ਮੋਬਾਈਲ ਨੰਬਰ ਜਿਵੇਂ ਹਰ ਵੀਡੀਓ ਦੇ ਉੱਪਰ ਦਿੱਤਾ ਹੁੰਦਾ ਵਾ, ਇਸ ਵੀਡੀਓ ਦੇ ਥੱਲੇ ਵੀ ਮੋਬਾਈਲ ਨੰਬਰ ਦਿੱਤਾ ਵਾ। ਜੇਕਰ ਫੋਨ ਅਸੀਂ ਨਹੀਂ ਚੱਕਾਂਗੇ ਤਾਂ ਸਾਨੂੰ ਪਲੀਜ਼ ਮਿਹਰਬਾਨੀ ਕਰਕੇ ਇਸ WhatsApp ਤੇ ਸਾਨੂੰ ਮੈਸੇਜ ਜ਼ਰੂਰ ਕਰ ਦਿਓ। ਮਾਤਾ ਆਪਣਾ ਨਾਮ ਵੀ ਦੱਸ ਰਹੀ ਆ, ਆਪਣੇ ਬੇਟੇ ਦਾ ਨਾਮ ਵੀ ਦੱਸ ਰਹੀ ਆ। ਮੈਂ ਹੁਣ ਮਾਤਾ ਨੂੰ ਪੁੱਛਦਾ, ਮਾਤਾ ਦੇ ਇਹਨਾਂ ਦਾ ਜਿਹੜਾ ਹਸਬੈਂਡ, ਉਹਨਾਂ ਦਾ ਨਾਂ ਕੀ ਹੈ? ਮਾਤਾ ਜੀ, ਤੁਹਾਡੇ ਘਰ ਵਾਲੇ ਦਾ ਕੀ ਨਾਮ ਆ?
ਟੇਕ ਸਿੰਘ।
ਕੀ?
ਟੇਕ ਸਿੰਘ।
ਅੱਛਾ, ਤੇਗ ਸਿੰਘ। ਵੀਰ ਜੀ, ਮਾਤਾ ਦੱਸਦੀ ਪਈ।
ਉਹ ਪੂਰਾ ਹੋ ਗਿਆ ਵਾ।
ਅੱਛਾ, ਪੂਰਾ ਹੋ ਗਿਆ ਵਾ। ਤੇ ਮੁੰਡਾ ਕੀ ਕੰਮ ਕਰਦਾ ਤੁਹਾਡਾ?
ਤਿੰਨ ਮਹੀਨੇ। ਮੁੰਡਾ ਮਿਸਤਰੀਆਂ ਮਗਰ ਜਾਂਦਾ ਸੀ।
ਮਿਸਤਰੀਆਂ ਦੇ ਨਾਲ ਜਾਂਦਾ ਸੀ। ਠੀਕ ਆ। ਰਮਾਣਾ ਚੱਕ ਦੱਸ ਦੇ ਵੀਰੇ। ਹਾਂਜੀ, ਹੈਗਾ ਕੋਈ ਲਿੰਕ ਆ? ਮਜੀਠਾ ਸਾਈਡ ਆ। ਤੇ ਭੈਣੇ, ਪ੍ਰਸ਼ਾਦਾ ਪਾਣੀ ਫਿਰ ਕਿੱਥੋਂ ਛਕਿਆ ਮਾਤਾ ਨੇ?
ਛਕਾਇਆ ਸੀ, ਮੈਂ ਹੁਣੇ ਛਕਾ ਕੇ ਗਈ।
ਅੱਛਾ, ਤੁਸੀਂ ਛਕਾ ਗਿਆ।
ਹਾਂਜੀ।
ਅੱਛਾ, ਤੇ ਕੱਲ ਪਰਸੋਂ ਦੇ ਇੱਥੇ ਹੀ ਰੋਡ ਤੇ ਨੇ?
ਕੱਲ ਦੀ ਇੱਥੇ ਹੀ ਆ, ਹਾਂਜੀ। ਇੱਥੇ ਮੈਂ ਇਹਨਾਂ ਨੂੰ ਬੜਾ ਕਿਹਾ, ਮੈਂ ਕਿਹਾ ਮੈਂ ਨਵਾ ਕੇ ਤੁਹਾਡੇ ਕੱਪੜੇ ਚੇਂਜ ਕਰ ਦੇਣੀ, ਸਿਰ ਸੁਰ ਧਵਾ ਦੇਣੀ, ਗਏ ਹੀ ਨਹੀਂ।
ਅੱਛਾ
ਹਾਂਜੀ, ਕਹਿੰਦੇ ਮੈਂ ਨਹੀਂ ਨਹਾਉਣਾ, ਮੈਂ ਸਵੇਰੇ ਇੱਥੋਂ ਨਹਾ ਲਾਂਗੀ। ਮੈਂ ਹੁਣ ਵੀ ਕਿਹਾ, ਮੈਂ ਕਿਹਾ ਗਰਮ ਪਾਣੀ ਨਾਲ ਨਵਾ ਦੇਣੀ, ਕਹਿੰਦੇ ਨਹੀਂ ਮੈਂ ਨਹੀਂ ਨਹਾਉਣਾ। ਮੈਂ ਕਿਹਾ ਤੁਹਾਡੇ ਕੱਪੜੇ ਚੇਂਜ ਕਰ ਦੇਣੀ, ਕਹਿੰਦੇ ਨਹੀਂ।
ਅੱਛਾ। ਮਾਤਾ ਤੇ ਤੋਂ ਨਾ ਖੋਲ ਆ ਲੈ, ਫੜ ਲਾ, ਫੜ ਲਾ, ਆ ਲੈ, ਫੜ ਲਾ। ਇਹ ਚ ਪਾ, ਇਹ ਚ ਪਾ, ਬੈਗ ਚ ਪਾ,
ਇੱਕ ਬਟੂਆ ਕੱਚ ਚ ਲਈ ਜਾਂਦੀ
ਆ ਵੀਰ ਜੀ, ਇੱਕ ਹੋਰ ਹੈਗਾ ਜੀ।
ਇਹ ਚ ਪਾ ਲਾ, ਪਾ ਲਾ ਮਾਤਾ ਇਹ ਚ।
ਨਹੀਂ ਨਹੀਂ, ਆਧਾਰ ਕਾਰਡ ਵੇਖ ਲੈਣ ਦੋ ਨਾ।
ਠੀਕ ਹੈ। ਨਹੀਂ, ਇਹ ਚ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ ਕੋਈ। ਮੈਂ ਕੋਈ ਇਹਦੀ ਜ਼ਰੂਰੀ ਆਧਾਰ ਦੂਰ ਕਾਰਡ ਨਾ ਹੋਵੇ, ਪਰ ਠੀਕ ਹੈ। ਨਹੀਂ ਭੈਣੇ, ਹੁਣ ਤੇ ਕੀ ਫਰੋਲਾ ਹਨਾ।
ਵੀਰ, ਆ ਜਿਹੜਾ ਕੱਛ ਚ ਬਟੂਆ ਲਈ ਜਾਂਦੀ ਹੈ ਨਾ, ਇਹਦੇ ਵਿੱਚ ਵੇਖ ਲਓ
ਕਿਹੜਾ ਕੱਚ ਚ? ਆਹ ਵਾਲਾ?
ਪੈਸੇ ਹਾਰ ਦੇ ਕਾਪੀ ਆ।
ਇਹ ਭੈਣੇ ਮੈਂ ਫਰੋਲਿਆ ਏ ਮੈਂ।
ਇੱਕ ਹੋਰ ਆ।
ਅੱਛਾ ਮਾਤਾ, ਤੂੰ ਤੇ ਪਰਸੀ ਬੜੇ ਰੱਖੀ ਫਿਰਦੀ, ਕਿੱਥੇ ਹੋਰ?
ਹੋਰ ਇੱਕ ਆ ਵਿੱਚ। ਆ ਵੇਖੋ ਕੱਛ।
ਨਹੀਂ ਭਰਾ, ਮੈਂ ਨਹੀਂ ਦੇਣੇ।
ਅੱਛਾ, ਇੱਧਰ ਵੀ ਆ।
ਮੇਰੇ ਅੱਗੇ ਦੋ ਦੋ ਲਿਫਾਫੇ ਪੈਸੇ ਤੇ ਮੇਰੇ ਮੇਰੇ ਦੋ ਲਿਫਾਫੇ ਪੈਸੇ ਤੇ ਗਵਾਚ ਗਏ ਅੱਗੇ।
ਨਹੀਂ ਮਾਤਾ, ਤੂੰ ਮੇਰੀ ਮਾਂ- ਮੈਂ ਤੈਨੂੰ ਹੁਣੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਮੈਂ ਹੁਣੇ ਪੈਸਿਆਂ ਵਾਲਾ ਲਿਫਾਫਾ ਤੁਹਾਨੂੰ ਫੜਾਇਆ ਨਾ?
ਮੈਂ ਤੇਰੀ ਮਾਵਾਂ ਵਰਗੀ ਆ।
ਹਾਂ, ਤੁਸੀਂ ਮੇਰੀਆਂ ਮਾਵਾਂ ਵਰਗੇ ਨਾ। ਮੈਂ ਤੁਹਾਨੂੰ ਹੁਣੇ ਲਿਫਾਫਾ ਫੜਾਇਆ ਨਾ, ਆਪਣੇ ਆਪ ਫੜਾਇਆ ਨਾ। ਮਾਤਾ, ਆਪਣੇ ਪੈਸੇ ਸਾਂਭ ਲਾ।
ਮੇਰੇ ਅੱਗੇ ਉਹ ਤੇ ਦੋ ਲਿਫਾਫੇ ਕੱਢ ਲਏ ਕਿਸੇ ਨੇ ਪੈਸਿਆਂ ਦੇ।
ਕੁਝ ਨਹੀਂ ਕਹਿੰਦਾ ਮਾਤਾ। ਮੈਂ ਤੇਰਾ ਨੰਬਰ ਵੇਖਣਾ, ਉਹ ਚ ਕੋਈ ਨੰਬਰ ਤਾਂ ਨਹੀਂ ਹੈਗਾ?
ਨੰਬਰ ਨਹੀਂ ਹੈ ਕੋਈ ਵੀ।
ਮੇਰੀ ਮਾਂ ਨਹੀਂ ਆ? ਆ ਵੇਲਾ, ਇੰਨੀਆਂ ਮੇਰੀਆਂ ਭੈਣਾਂ ਤੇ ਤੁਹਾਡੇ ਲਾਗੇ ਆ ਕੁਛ
ਕੋਈ ਨਹੀਂ ਆ। ਜਾ ਤੂੰ, ਮੈਨੂੰ ਲੱਗ ਗਿਆ ਪਰ ਤੁਹਾਡਾ
ਪੈਸੇ ਕੱਢ ਕੇ ਆਪਦੇ ਕੋਲ ਰੱਖ ਲੈਣਾ।
ਨਹੀਂ। ਇੱਥੇ ਕੋਈ ਪਰਸ ਆਇਆ ਵਾ?
ਉਹ ਬਾਵਾ ਵੱਡਾ ਫੁੱਲਿਆ, ਪਤਾ ਨੀ ਕੀ ਵਿੱਚ ਪਾਇਆ ਕਾਗਜ਼।
ਮਾਤਾ ਨਹੀਂ ਛੱਡੀ।
ਉਹ ਤੇ ਨਹੀਂ ਕੁਛ ਹੈਗਾ।
ਉਹ ਕੁਛ ਨਹੀਂ ਕਹਿੰਦਾ ਮਾਂ।
ਐ ਪੰਜਾਹ ਪੰਜਾਹ ਦੇ ਵੀਹਾਂ ਦਸਾਂ ਦਸਾਂ ਦਾ।
ਹੈਂ, ਕਿੱਥੇ ਆ? ਕੁਛ ਨਹੀਂ ਕਹਿੰਦਾ ਹੈ। ਕਿੱਥੇ ਭੈਣੇ, ਕਿੱਥੇ ਰੱਖਿਆ?
ਨਹੀਂ, ਮੇਰੇ ਕੋਲ ਨਹੀਂ ਹੈਗਾ ਕੋਈ।
ਇੱਥੇ।
ਜਾ ਭਰਾ ਜਾ, ਤੁਸੀਂ ਤੇ ਡਾਇਆ ਜੇ ਇੱਥੇ ਦਾ ਕੁੱਟਣ।
ਆਪ ਕੱਢਣੀ ਆ ਨੂੰ ਆਪ ਕੱਢ।
ਨਹੀਂ ਕੁੱਟਦੇ ਹਿੱਸੇ ਦੇ।
ਹਾਂ, ਨਹੀਂ ਫਿਰ ਜਾ, ਮੈਂ ਚੋਰ ਨਹੀਂ ਆ।
ਫੇਰ ਤੈਨੂੰ ਦੇ ਦੇਣਗੇ।
ਨਹੀਂ ਮਾਤਾ, ਅਸੀਂ ਕਿਹਾ ਹੀ ਨਹੀਂ ਤੁਹਾਨੂੰ ਚੋਰ ਨਹੀਂ, ਕਿੰਨੇ ਕਿਹਾ ਆ?
ਨਹੀਂ ਨਹੀਂ ਮਾਂ, ਤੈਨੂੰ ਚੋਰ ਕਿਹਨੇ ਕਿਹਾ ਵਾ?
ਮੈਂ ਤਾਂ ਦਸ ਦਸ ਪੰਜ ਪੰਜ ਇਕੱਠੇ ਕਰਕੇ ਗਰਾਏ ਤੇ ਮੈਂ ਫਿਰ ਗਰਾਏ ਆ।
ਨਹੀਂ ਲੈਂਦੇ ਅਸੀਂ, ਵਿਖਾ ਕੇ ਦੋ ਤੁਸੀਂ।
ਨਹੀਂ ਨਹੀਂ ਕੋਈ ਨਹੀਂ, ਚੱਲ ਉੱਠ ਚੱਲੀਏ ਫਿਰ ਤੇਰੇ ਪਿੰਡ ਚੱਲੀਏ ਤੇਰੇ।
ਹਾਂ, ਮੈਂ ਨਹੀਂ ਇਸ ਵੇਲੇ ਜਾਣਾ ਨਾ, ਮੈਂ ਨਹੀਂ ਇਸ ਵੇਲੇ ਜਾਣਾ।
ਓਏ ਮਾਂ ਚੱਲੀਏ ਤੇਰੇ ਪਿੰਡ। ਤੇ ਕਿਹੜੇ ਵੇਲੇ ਜਾਣਾ ਫਿਰ?
ਮੈਂ ਸਵੇਰੇ ਜਾਣਾ
ਹੈਂ ਚੱਲ, ਤੇ ਸਵੇਰ ਤੋਂ ਉਹ ਤੇ ਗਈ ਆ।
ਨਾ, ਮੈਂ ਸਵੇਰੇ
ਚੱਲ ਆ ਉੱਠ ਉੱਠ ਉੱਠ,
ਹੁਣ ਸਵੇਰ ਹੋ ਗਈ ਆ।
ਨਹੀਂ ਨਹੀਂ ਮੈਂ ਸਵੇਰੇ ਜਾਣਾ।
ਆਖੇ ਲੱਗੀ ਤਾਂ ਮਾਤਾ, ਇਹ ਤੇ ਪੁਲਿਸ ਨੇ ਆਏ ਨਹੀਂ,
ਮੈਂ ਲੈ ਜੂ ਤੇ ਲੈ ਜਾਓ, ਕੋਈ ਨਹੀਂ।
ਪੁਲਿਸ ਆ ਜਾਣੇ ਪੁਲਿਸ।
ਪੁਲਿਸ ਨੇ ਆਏ ਨਹੀਂ। ਚੱਲ ਉੱਠ ਮੇਰੀ ਮਾਂ।
ਆਵੇ ਆ ਗਈ,
ਮੈਨੂੰ ਨਹੀਂ ਮੈਂ ਮੈਨੂੰ ਨਹੀਂ ਕਿਸੇ ਨੇ ਖਾਣਾ ਪੁੱਤ ਨੇ।
ਆ ਵੀਰੇ ਫੜਿਓ ਮਾੜਾ ਜਿਹਾ ਇਹਨੂੰ।
ਆਵੇ ਪੁਲਿਸ ਆਵੇ ਆ
ਆਹ
ਮੈਂ ਆਓ ਫਿਰ ਪੁਲਿਸ ਨੇ ਆ ਜਾਣਾ
ਗਈ, ਆ ਗਈ
ਮੈਂ ਮਾਂ
ਤੇ ਔਖਾ ਆ, ਫੜਿਓ ਮਾੜਾ ਜਿਹਾ, ਥੋੜਾ ਜਿਹਾ ਕਰਨਾ ਪੈਂਦਾ ਹੁੰਦਾ, ਕੋਈ ਗੱਲ ਨਹੀਂ।
ਡਿਊਟੀ ਆ।
ਨਹੀਂ ਮਾਤਾ, ਜਿਹੜਾ ਤੇਰਾ
ਚੱਲ ਆ ਮਾਂ,
ਮੈਂ ਅੱਧੀ ਰਾਤ ਜਾਣਾ
ਚੱਲ ਮਾਤਾ।
ਉੱਠ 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 ਮੇਰੀ ਮਾਂ, ਉੱਠ
ਪੁੱਤ।
ਉੱਠ, ਲੈ ਲੈ ਪਰਸ ਨਾਲ ਹੀ ਮਾਤਾ, ਉੱਠ ਤਾਂ ਉੱਠ ਮੇਰੀ
ਉੱਠ ਉੱਠ।
ਪਰਸ ਵਗੈਰਾ ਆਪਣੇ ਕੋਲ ਰੱਖੋ ਨਾ।
ਭੈਣ, ਉੱਠ ਉੱਠ।
ਹੂੰ
ਕੋਈ ਨਹੀਂ ਹੈਗਾ। ਵੇਖ ਲਓ,
ਹੂੰ
ਇੱਕ ਵਾਰ ਵੇਖ ਲਾ, ਉਹਦੇ ਚ ਵੀ ਨਾ ਕੁਛ ਹੋਵੇ।
ਅੱਛਾ, ਇਹਦੀ ਗੱਲ ਕਰਦੇ ਤੁਸੀਂ, ਇਹਦੀ ਗੱਲ ਕਰਦੇ ਤੁਸੀਂ?
ਨਹੀਂ ਬਣਾ ਨਹੀਂ ਕੁਛ। ਪਾ ਲਿਆ ਪਰਸ।
ਹਾਂ, ਇਹਦੇ ਚ ਹੈ ਵੀ।
ਮੇਰੀ ਕਾਪੀ ਤੇ ਮੇਰੇ ਪੈਸੇ ਉਹਦੇ ਵਿੱਚ ਨਹੀਂ ਕੁਛ ਵੀ ਹੈਗਾ।
ਕਾਪੀ ਆ ਮਾਤਾ, ਮੈਂ ਕੁਛ ਨਹੀਂ ਕਹਿੰਦਾ ਮੇਰੀ ਮਾਂ।
ਮਾਤਾ ਤੂੰ ਡੇਗ ਨਾ ਪਲੀਜ਼।
ਉਹ ਬੈਗ ਜਿਹਾ ਫੜ ਲਾ ਕੋਈ ਕਿੱਦਾਂ ਕਰਦੇ ਆ।
ਕਾਪੀ ਕਿਹੜੀ ਹੈ ਮਾਤਾ?
ਇਹ ਤੇ ਬ੍ਰੈਡ।
ਬ੍ਰੈਡ ਹੀ ਸੁੱਟ
ਰਾਤ ਨੂੰ ਇੱਧਰ
ਆ ਲੈ ਮੇਰੀ ਮਾਂ।
ਦੇ।
ਆ ਮੇਰੇ ਮੇਰੇ ਆ ਲਸਣ ਲੁਸਣ ਮੇਰੇ ਕੋਈ
ਨਹੀਂ ਕਾਪੀ ਕਿਹੜੀ ਕਹਿੰਦੀ, ਕਿੱਥੇ ਮਾਤਾ ਕਾਪੀ? ਨਹੀਂ ਮਾਂ ਮੇਰੀ, ਇਹ ਕਾਪੀ ਕਿੱਥੇ ਆ?
ਕਾਪੀ ਮੇਰੇ ਕੋਲ, ਮੈਂ ਨਹੀਂ ਦੇਣੀ।
ਦਿਖਾ ਮੇਰੀ ਮਾਂ।
ਮੇਰੇ ਬੈਂਕ ਦੀ ਕਾਪੀ ਆ,
ਉਹ ਵੇਖਿਆ, ਉਹਦੇ ਵਿੱਚ ਹੈਗਾ, ਉਹ ਪਰਸ ਚ ਆ
ਹੂੰ
ਬੈਂਕ ਦੀ ਕਾਪੀ ਦੇ ਦਿਓ।
ਕੁਛ ਨਾ ਕੁਛ।
ਉਹ ਨਹੀਂ ਦੇਣੀ।
ਉਹ ਬੈਂਕ ਦੀ ਕਾਪੀ।
ਆਹੋ, ਜੇ ਹੈਗੀ ਹੈ ਨਾ ਉਹੀ ਦੇ ਦਿਓ।
ਇਹ ਵੇਲੇ ਨੀ ਮੈਂ ਜਾਣਾ ਕਿਸੇ ਦੇ ਨਾਲ ਨਾਲ।
ਚਲੋ ਉੱਠ ਉੱਠ ਵੀਰੇ, ਬਿਠਾ ਇਹਨੂੰ, ਜੇ ਕੋਈ ਹੋਊਗਾ ਮੈਂ ਉੱਥੇ ਆਪੇ ਵੇਖ ਲੂੰਗਾ।
ਨਹੀਂ ਨਹੀਂ, ਇਹ ਵੇਲੇ ਜਾਣਾ ਹੀ ਪੈਣਾ ਤੈਨੂੰ।
ਆ ਵੀਰੇ ਬਿਠਾ, ਫੜੀ ਨਾਲ, ਉੱਠ ਪੈਣਾ ਇਹਨੇ।
ਆ ਫੜਾ ਫੜਾ ਦੇ ਮੇਰੇ ਲਸਣ ਲੁਸਣ ਜੇ ਸਭ ਕੁਛ।
ਪੁਲਿਸ ਆ ਮੁੜ ਕੇ ਲੈ ਜੂ ਤੈਨੂੰ।
ਪਰ ਮੈਂ ਮਾਤਾ ਰੱਖਤਾ ਵਾ ਕੁਝ ਰੱਖੀ।
ਇੱਥੇ ਰੱਖ ਦਿੰਨੇ ਆ।
ਮੇਰਾ ਸਮਾਨ ਵੀ ਸਾਰਾ ਦੇ ਦੋ ਨਾ।
ਆ ਜਾਓ
ਪਾ ਲੈ, ਨਾਲ ਹੀ ਲੈ ਲਓ, ਨਾਲ ਹੀ ਲੈਂਦੇ ਆ।
ਸਾਰਾ ਪਾ ਦੇਣਾ ਮਾਤਾ, ਨਾਲ ਹੀ ਲੈ ਲੈਣਾ ਉਹਨਾਂ ਨੇ, ਸਾਰਾ ਲੈਂਦੇ ਆ।
ਸਗੋਂ ਵਰਗ ਚ ਚੱਲੀ ਆ।
ਆਵੇ ਮਾਤਾ, ਲੈ ਲੈਨੇ ਆ।
ਹਾਂ।
ਆ ਜਾ ਮਾਂ।
ਆ ਸਮਾਨ ਵਗੈਰਾ ਰੱਖ ਵੀਰ ਜੀ।
ਤੇ ਪਹਿਲਾਂ ਬ- ਬੀਬੀ ਨੂੰ ਬਹਾਓ।
ਹਾਂਜੀ,
ਆ ਮੇਰੇ ਬਟੂਆ
ਉਹ ਲੋਕ ਲਾ ਲਿਓ।
ਫਿਰ ਇਹ ਚ ਕੀ ਹੈ, ਉਹ ਤੇ ਨਿੱਕਰ ਸੁੱਕਰ ਜਿਹੀ ਆ।
ਆ। ਨਹੀਂ ਮੈਂ ਖੜਨਾ ਬੈਗ ਅੱਗੇ ਵੀ ਤੁਸੀਂ
ਚੱਲ ਚੱਲ ਆ ਜਾ ਆ ਜਾ ਫਿਰ, ਆ ਜਾ ਆ ਜਾ ਫਿਰ ਆ ਜਾ।
ਪਿੱਛੇ ਡਿੱਗੀ 'ਚ ਰੱਖ ਲਿਓ।
ਚਲੋ ਡਿੱਗੀ ਚ ਰੱਖ ਲੈਨੇ ਆ।
ਆ ਬੈਗ
ਆ ਵੀ ਆ ਵੀਰ ਫੜਦੇ ਆ, ਆ ਵੀਰ ਫੜਦੇ ਆ। ਆ ਮੇਰੀ ਮਾਂ, ਲੈ ਲਾ ਭਰਾਵਾ, ਲੈ ਲਾ।
ਮੇਰੇ ਬੈਗ ਦੇ ਆ।
ਹਾਂ, ਲੈ ਲਾ ਬੈਗ, ਕੀ ਤਾਂ ਕੁਛ ਹੋਵੇ ਬੈਗ ਚ।
ਮੇਰਾ ਕੱਪੜਾ ਲੀੜਾ ਵਿੱਚ।
ਹੂੰ ਆ ਮਾਂ
ਰਹਿਣ ਦੇ।
ਕੋਈ ਆ
ਹੈਂ, ਹੋਊਗਾ ਕੁਛ ਨਹੀਂ ਹੋਣਾ।
ਨਹੀਂ ਆ ਮੇਰੇ ਭਾਂਡਾ ਭਾਂਡੇ ਆ।
ਮੈਂ ਕਿਹਾ ਸ਼ਾਇਦ ਇਹ 'ਚ ਕੋਈ ਕਾਗਜ਼ ਪੱਤਰ ਹੋਣ ਵੀਰ ਜੀ, ਉਹ ਰੱਖ ਲਓ।
ਪੰਜ ਜਾਨਾ ਵੀ ਉਹਦੇ ਵਿੱਚੋਂ ਨਿਕਲਿਆ ਜੇ।
ਕਾਗਜ਼ ਪੱਤਰ ਇੱਥੇ ਕੀ ਹੋਣੇ? ਕਾਗਜ਼ ਪੱਤਰ ਇੱਥੇ ਕੀ ਹੋਣੇ ਆ?
ਆਹੋ, ਕੋਈ ਪਤਾ ਨਹੀਂ ਹੁੰਦਾ ਵੀਰ ਜੀ।
ਚਲ ਆ ਮਾਂ ਫਿਰ, ਚਲ ਆ ਮਾਤਾ, ਆ ਜਾ, ਮੈਨੂੰ ਫੜਾ ਦੇ, ਵਿੱਚ ਰੱਖ ਲਾ।
ਦੋ ਮੈਂ ਚੱਕ ਲੈਣਾ ਜੀ।
ਹਾਂ ਕੋਈ
ਆਹ ਸਾਫ ਆ ਕੰਬਲ
ਆ ਜਾ।
ਆ ਹੁਣੇ ਪਾਇਆ, ਆ ਹੁਣੇ ਵਿਛਾਇਆ ਮੈਂ।
ਹੋਣੀ ਵਿਛਾਇਆ ਇਹਨਾਂ ਨੇ। ਆਹ ਸਾਫ ਹੈ ਕੰਬਲ।
ਆ ਵੀਰ ਜੀ ਸੂਟ ਵੀ ਲਾਓ ਉਹਦਾ ਵਿਚਾਰੀ ਪਾਊਗੀ।
ਦੇ ਦੋ ਫਿਰ, ਮੂਲੀ ਹੀ ਰਹਿ ਗਿਆ, ਫਿਰ ਉਹ ਹੀ ਫੜਾ ਦੋ।
ਆ ਡੰਡਾ ਵੀ ਫੜ ਲਓ, ਡੰਡਾ ਵੀ, ਡੰਡਾ ਵੀ ਫੜ ਲਓ।
ਆਹੋ
ਵੀਰ ਜੀ
ਮੂਲੀ ਰਹਿ ਗਈ। ਆਹੋ
ਨਹੀਂ, ਉਹ ਤੁਰੀ ਫਿਰਦੀ ਆ।
ਚਲ ਆ ਮਾਂ, ਇਧਰਲੀ ਸਾਈਡ ਆ, ਆ ਜਾ।
ਬਹਿ ਜਾ, ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ,
ਵੀਰ ਜੀ, ਉਹਨੂੰ ਸੰਭਾਲੀਏ ਨਾਲ ਹੀ ਹਨਾ, ਉਹਦੇ ਕੋਲ ਆ ਵੇਖੋ, ਮੈਂ ਤਾਂ ਉਹ ਉੱਥੇ ਕਰਾ ਲੈਂਦੇ ਹਾਂ ਹਨਾ, ਆਪਾਂ ਇਕੱਠੇ ਚੱਲਦੇ ਹਾਂ, ਕੋਈ ਗੱਲ ਨਹੀਂ ਮੇਰਾ ਵੀਰ, ਉਹਨੂੰ ਨਾ ਲਾਈਏ।
ਬਹਿ ਜਾ। ਹਾਂ ਹਾਂ, ਉਹਨੂੰ ਇੱਕ ਵੀਡੀਓ, ਉਹਦੀ ਵੀਡੀਓ ਲੈਣੀ ਇੱਕ ਆਪਾਂ। ਹਾਂ, ਸਾਰੀ ਟੋਟਲ। ਹਾਂ, ਕਿਉਂਕਿ ਵੀਡੀਓ ਦੇ ਥਰੂ ਉਹਦਾ ਪਰਿਵਾਰ ਲੱਭੂਗਾ। ਹਾਂ ਹਾਂ, ਤੁਸੀਂ ਲਾਓਗੇ? ਕਿੰਨੀ ਕੁ ਦੂਰ ਆ?
ਆਵੇ ਨਾਲ ਹੀ ਆ, ਇੱਧਰ ਦੀ ਆਣਾ ਆਪਾਂ।
ਤੁਸੀਂ ਲਾਓਗੇ ਮੋਟਰਸਾਈਕਲ ਲਾਓਗੇ?
ਆਵੇ, ਚਲੋ ਆਓ।
ਜੀ
ਚਲੋ ਬਹੁਤ ਦਰਾ ਫੜੋ।
ਮੈਂ ਮਮਾ
ਸਾਰੇ ਬੈ ਨੇ ਹਨਾ, ਚਲ ਆ ਜਾਓ ਫਿਰ ਸਾਰੇ।
ਚੰਗਾ ਭੈਣੇ, ਗਲਤੀ ਸ਼ਲਤੀ ਮਾਫ ਕਰਿਓ, ਠੀਕ ਹੈ ਜੀ।
ਨਹੀਂ ਨਹੀਂ ਵੀਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਚੰਗਾ ਮਾਂ, ਚੰਗਾ, ਵਾਹਿਗੁਰੂ ਜੀ। ਉਹ ਨਹੀਂ, ਉਹ ਪੁੱਤ ਜਾ ਭਰਾਵਾ, ਅੱਗੇ ਗੋਡੇ ਮਾਂ ਤੁਰਦੇ ਮੇਰੇ। ਚੰਗਾ ਵੀਰੇ, ਚੰਗਾ ਭੈਣ, ਗਲਤੀ ਸ਼ਲਤੀ ਕਰੇ ਮਾਫ। ਚੰਗਾ ਮਾਤਾ ਜੀ, ਵਾਹਿਗੁਰੂ ਭਲਾ ਕਰੇ।
ਕੋਈ ਨੀ ਪੁੱਤ, ਕੋਈ ਨੀ।